C B I ਅਦਾਲਤ ਵੱਲੋਂ ਐਸਪੀ ਰੈਂਕ ਦੇ ਅਧਿਕਾਰੀ, ਇੱਕ ਡੀਐਸਪੀ ਤੇ ਦੋ SHO ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਇਹ ਮਾਮਲਾ ਜੁੜਿਆ ਦੋ ਹਜ਼ਾਰ ਸੱਤ ਦੇ ਨਾਲ। ਬੇਸ਼ੱਕ ਅਠਾਰਾਂ ਸਾਲ ਪੁਰਾਣਾ ਕੇਸ ਹੈ, ਪਰ ਇਸ ਕੇਸ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਭਾਵੇਂ ਦੇਰੀ ਨਾਲ ਸਹੀ, ਪਰ ਇਸ ਮਾਮਲੇ ਦੇ ਵਿੱਚ ਵੱਡੇ ਪੁਲਿਸ ਅਧਿਕਾਰੀ, ਤਤਕਾਲੀ ਅਫਸਰ ਜਿਹੜੇ ਨੇ ਉਹ ਟੰਗੇ ਗਏ ਨੇ, ਦੋਸ਼ੀ ਕਰਾਰ ਦੇ ਦਿੱਤੇ ਗਏ ਨੇ। ਔਰ ਉਹਨਾਂ ਦੇ ਖਿਲਾਫ ਦੋਸ਼ ਕੀ ਸੀ? ਦਰਅਸਲ ਪੁਲਿਸ ਦੀ ਮਿਲੀ ਭੁਗਤ ਸੀ, ਜਿਸ ਕਰਕੇ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਪੁਲਿਸ ਵਾਲਿਆਂ ਨੇ ਕੰਮ ਕੀਤਾ। ਇਸੇ ਕਰਕੇ ਅਦਾਲਤ ਨੇ ਇਸ ਦੀ ਪੂਰੀ ਜਿਹੜੀ ਹੈ ਪੈਰਵਾਈ ਕੀਤੀ, ਤੱਥਾਂ ਨੂੰ ਸਬੂਤਾਂ ਨੂੰ ਵੇਖਦਿਆਂ ਹੋਇਆਂ ਆਖਰਕਾਰ ਫੈਸਲਾ ਸੁਣਾ ਦਿੱਤਾ ਹੈ ਕਿ ਇੱਕ ਐਸਪੀ ਰੈਂਕ ਦਾ ਅਧਿਕਾਰੀ, ਇੱਕ ਡੀਐਸਪੀ ਤੇ ਦੋ SHO, ਇਹ ਤਤਕਾਲੀ ਉਹ ਅਫਸਰ ਨੇ ਉਸ ਵੇਲੇ ਦੇ ਜਿਹੜੇ ਕਿ Moga ਸੈਕਸ ਸਕੈਂਡਲ ਦੇ ਨਾਲ ਜੁੜੇ ਕੇਸ ਦੇ ਵਿੱਚ ਅੜਿੱਕੇ ਚੜ੍ਹੇ ਨੇ, ਕਾਨੂੰਨ ਦੇ ਸ਼ਿਕੰਜੇ 'ਚ ਫਸੇ ਨੇ। ਹਾਲਾਂਕਿ ਇਸ ਕੇਸ ਦੇ ਵਿੱਚ ਸਾਬਕਾ ਮੰਤਰੀ ਤੋਤਾ ਸਿੰਘ, ਉਹਨਾਂ ਦੇ ਇੱਕ ਪੁੱਤਰ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਉੱਤੇ ਵੀ ਦੋਸ਼ ਲੱਗੇ ਸਨ। ਇਹ Moga ਸੈਕਸ ਸਕੈਂਡਲ ਜਿਸ ਦੇ ਵਿੱਚ ਵੱਡੇ ਵੱਡੇ ਕਾਰੋਬਾਰੀ, ਵਪਾਰੀ ਤੇ ਕੁਝ ਹੋਰ ਲੋਕ ਸਨ, ਸਿਆਸਤਦਾਨਾਂ ਉੱਤੇ ਵੀ ਉਂਗਲਾਂ ਉੱਠੀਆਂ ਸਨ ਕਿ ਦੋ ਜਿਹੜੀਆਂ ਬੀਬੀਆਂ ਸੀ, ਮਨਜੀਤ ਕੌਰ ਤੇ ਮਨਪ੍ਰੀਤ ਕੌਰ, ਜਿਨ੍ਹਾਂ ਵਿੱਚੋਂ ਮਨਜੀਤ ਕੌਰ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਭ ਨੂੰ ਯਾਦ ਹੋਵੇਗਾ ਕਿ ਕਤਲ ਹੋ ਗਿਆ ਸੀ। ਉਹ ਇਸ ਕੇਸ ਦੀ ਮੁਲਜ਼ਮ ਵੀ ਹੈ ਤੇ ਨਾਲ ਹੀ ਗਵਾਹ ਵੀ ਇਸ ਕੇਸ ਦੀ, ਪਰ ਉਸ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ। ਉਸ ਕਤਲ ਦੇ ਕਰਕੇ ਵੀ ਬੜੇ ਸਵਾਲ ਉੱਠੇ ਸਨ ਕਿ ਉਹ ਕਤਲ ਕੀ ਦੋਸ਼ੀਆਂ ਨੇ ਬਚਣ ਦੇ ਕਰਕੇ ਕੀਤਾ ਕਿ ਸਾਡੇ ਖਿਲਾਫ ਉਹ ਗਵਾਹੀ ਨਾ ਦੇ ਦੇਵੇ, ਉਹ ਵੀ ਦੱਸਾਂਗੇ। ਪਰ ਇਸ ਦੇ ਵਿੱਚ ਹੁਣ ਕਿਹੜੇ-ਕਿਹੜੇ ਅਧਿਕਾਰੀ ਜਿਹੜੇ ਨੇ ਕਾਨੂੰਨ ਦੇ ਅੜਿੱਕੇ ਚੜ੍ਹੇ ਨੇ। ਮੋਹਾਲੀ ਦੀ ਸੀਬੀਆਈ ਅਦਾਲਤ ਨੇ ਸੁਣਵਾਈ ਕਰਦੇ ਹੋਇਆਂ ਦੋਸ਼ੀ ਕਰਾਰ ਦੇ ਦਿੱਤਾ ਹੈ ਦੋ SHO, ਇੱਕ ਐਸਪੀ ਤੇ ਇੱਕ ਡੀਐਸਪੀ ਨੂੰ ਤੇ ਇੱਕ ਸਿਆਸਤਦਾਨ ਨੂੰ ਇਸ ਕੇਸ ਚੋਂ ਬਰੀ ਕੀਤਾ ਹੈ। ਔਰ ਚਾਰ ਅਪ੍ਰੈਲ ਦਾ ਦਿਨ ਮਿੱਥਿਆ ਗਿਆ ਜਦੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਣੀ ਹੈ। ਹੁਣ ਇਸ ਕੇਸ ਦੇ ਵਿੱਚ ਦੇਖਦੇ ਹਾਂ ਸਜ਼ਾ ਕੀ ਸੁਣਾਈ ਜਾਂਦੀ ਹੈ। ਪੁਲਿਸ ਵਾਲਿਆਂ ਤੇ ਜਿਹੜੀ ਮਿਲੀ ਭੁਗਤ ਦਾ ਇਲਜ਼ਾਮ ਸੀ ਪੁਲਿਸ ਅਫਸਰਾਂ ਦੇ ਉੱਤੇ ਕਿ ਕਿਵੇਂ ਉਸ Moga ਦੇ ਸੈਕਸ ਸਕੈਂਡਲ ਦੇ ਵਿੱਚ ਦੋਸ਼ੀਆਂ ਦੇ ਨਾਮ ਕੱਢਣ ਵਾਸਤੇ ਜਾਂ ਨਾਮ ਨਜਾਇਜ਼ ਪਾਉਣ ਵਾਸਤੇ ਇਸ ਤਰ੍ਹਾਂ ਦੀ ਕੁਝ ਦੋਸ਼ ਲੱਗੇ ਸਨ, ਮਿਲੀ ਭੁਗਤ ਦੇ ਦੋਸ਼ ਲੱਗੇ ਸਨ ਤੇ ਪੁਲਿਸ ਉੱਤੇ ਉੱਠੇ ਉਸ ਸਵਾਲਾਂ ਦਾ ਜਵਾਬ ਅੱਜ ਮਿਲਦਾ ਦਿਖਾਈ ਦੇ ਰਿਹਾ, ਕਿਉਂਕਿ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਦੋ ਹਜ਼ਾਰ ਸੱਤ ਦਾ ਇਹ ਮਾਮਲਾ ਹੈ ਜਿਹੜਾ ਕਿ ਦੇਹ ਵਪਾਰ ਕਾਂਡ ਦੇ ਨਾਲ ਜਿਹੜਾ ਬਹੁ ਚਰਚਿਤ ਵਿਸ਼ਾ ਬਣਿਆ ਸੀ ਉਸ ਵੇਲੇ, ਉਦੋਂ ਤੋਂ ਲੈ ਕੇ ਹੁਣ ਤੱਕ ਸਭ ਦੀ ਨਜ਼ਰ ਸੀ। ਉਦੋਂ ਬਾਅਦ ਕਿਤੇ ਕਿਤੇ ਵੀ ਪੰਜਾਬ ਦੇ ਵਿੱਚ ਆਵਾਜ਼ ਉੱਠਦੀ ਰਹੀ ਹੈ ਦੇਹ ਵਪਾਰ ਇਹਨਾਂ ਧੰਦਿਆਂ ਦੀ, ਤਾਂ ਇਸ ਕੇਸ ਨੂੰ ਨਾਲ ਜੋੜ ਕੇ ਵੇਖਿਆ ਜਾਂਦਾ ਰਿਹਾ ਹੈ। ਖਾਸ ਕਰਕੇ aam aadmi party ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੋਗੇ ਦੇ ਵਿੱਚ ਇੱਕ ਹੋਰ ਇਸ ਤਰ੍ਹਾਂ ਦਾ ਸਕੈਂਡਲ ਸਾਹਮਣੇ ਆਇਆ ਤੇ ਉਦੋਂ aam aadmi party ਦੇ ਵਿਰੋਧੀ ਧਿਰ ਦੇ ਨੇਤਾ ਸਨ ਹਰਪਾਲ ਸਿੰਘ ਚੀਮਾ, ਉਹ ਉਦੋਂ ਮੰਗ ਵੀ ਕਰਦੇ ਸਨ ਕਿ ਦੋ ਹਜ਼ਾਰ ਸੱਤ ਦੇ ਇਸ ਕੇਸ ਦਾ ਹਵਾਲਾ ਦਿੰਦਿਆਂ ਹੋਇਆਂ ਕਿ ਕੇਸ ਜਿਹੜਾ ਸੀਬੀਆਈ ਨੂੰ ਦਿੱਤਾ ਜਾਣਾ ਚਾਹੀਦਾ। ਉਸ ਦੋ ਹਜ਼ਾਰ ਅਠਾਰਾਂ ਵਾਲੇ ਆਏ ਕੇਸ ਦੀ ਵੀ ਜਿਹੜੀ ਮੰਗ ਹੈ aam aadmi party ਵੱਲੋਂ ਉਸ ਵੇਲੇ ਕੀਤੀ ਗਈ ਕਿ ਜਿਹੜਾ ਜੇ ਇਸ ਤਰ੍ਹਾਂ ਦੇ ਸਕੈਂਡਲ ਨੇ ਉਹਨਾਂ ਦੀ ਜਾਂਚ ਸਹੀ ਤਾਂ ਪੰਜਾਬ ਪੁਲਿਸ ਨਹੀਂ ਕਰ ਸਕਦੀ, ਪੰਜਾਬ ਸਰਕਾਰ ਨਹੀਂ ਕਰ ਸਕਦੀ, ਸੀਬੀਆਈ ਕੋਲ ਜਿਹੜਾ ਕੇਸ ਜਾਣਾ ਚਾਹੀਦਾ। ਉਹ ਵੱਖਰੀ ਗੱਲ ਹੈ ਕਿ ਹਾਲ ਦੀ ਘੜੀ ਦੇ ਵਿੱਚ ਪਟਿਆਲਾ ਦੇ ਵਿੱਚ ਜਿਹੜਾ ਵਾਪਰਿਆ ਕਾਂਡ ਕਰਨਲ ਦੀ ਕੁੱਟਮਾਰ ਦਾ, ਹਾਲਾਂਕਿ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਇੱਥੇ ਉਦਾਹਰਨ ਵਜੋਂ ਦੱਸ ਰਹੇ ਹਾਂ, ਉਦੋਂ ਜਦੋਂ ਮੰਗ ਕੀਤੀ ਜਾ ਰਹੀ ਹੈ ਕਰਨਲ ਦੇ ਪਰਿਵਾਰ ਵੱਲੋਂ ਕਿ ਸਾਨੂੰ ਪੰਜਾਬ ਪੁਲਿਸ ਦੀ ਸਿੱਟ ਉੱਤੇ ਯਕੀਨ ਨਹੀਂ ਹੈ, ਸੀਬੀਆਈ ਨੂੰ ਮਾਮਲਾ ਦਿੱਤਾ ਜਾਣਾ ਚਾਹੀਦਾ, ਤੇ ਉਦੋਂ aam aadmi party ਦੀ ਸਰਕਾਰ ਉਹ ਕੁੱਟਮਾਰ ਦੇ ਮਾਮਲੇ ਨੂੰ ਸੀਬੀਆਈ ਦੇਣ ਨੂੰ ਤਿਆਰ ਨਹੀਂ ਹੈ। ਪਰ ਉਸ ਵਕਤ ਵਾਪਰੇ ਜਿਹੜੇ ਸੈਕਸ ਸਕੈਂਡਲ ਨੇ ਕਾਂਗਰਸ ਦੀ ਸਰਕਾਰ ਵੇਲੇ, ਉਦੋਂ aam aadmi party ਨੂੰ ਸੀਬੀਆਈ ਤੇ ਵੱਧ ਭਰੋਸਾ ਸੀ, ਪੰਜਾਬ ਸਰਕਾਰ ਤੇ ਨਹੀਂ। ਪਰ ਅੱਜ ਜਦੋਂ ਖੁਦ ਸੱਤਾ ਵਿੱਚ ਨੇ ਤੇ ਹੁਣ ਸਾਰਾ ਕੁਝ ਜਾਂਚ ਪੜਤਾਲ ਦਾ ਵਿਸ਼ਾ ਆਪਣੇ ਕੋਲ ਰੱਖਣਾ ਚਾਹੁੰਦੇ ਨੇ। ਹੁਣ ਅਸੀਂ ਫੇਰ ਪਰਤ ਕੇ ਆਉਣੇ ਹਾਂ ਉਸੇ ਕੇਸ ਦੇ ਉੱਤੇ। ਦੋ ਹਜ਼ਾਰ ਸੱਤ ਦਾ ਇਹ Moga ਸੈਕਸ ਸਕੈਂਡਲ, ਜਿਸ ਵਿੱਚ ਮਨਜੀਤ ਕੌਰ ਤੇ ਮਨਪ੍ਰੀਤ ਨਾਮ ਦੀਆਂ ਦੋ ਬੀਬੀਆਂ ਮੁੱਖ ਮੁਲਜ਼ਮ ਮੰਨੀਆਂ ਗਈਆਂ, ਜਿਹੜੀਆਂ ਕਿ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਸੀ ਲੋਕਾਂ ਨੂੰ, ਵੱਡੇ ਕਾਰੋਬਾਰੀਆਂ ਨੂੰ, ਕੋਈ ਸਿਆਸਤਦਾਨਾਂ ਦੇ ਉੱਤੇ ਵੀ ਸਵਾਲ ਉੱਠੇ। ਇਸੇ ਕੇਸ ਦੇ ਵਿੱਚ, ਇਸ ਦੇਹ ਵਪਾਰ ਦੇ ਕਾਂਡ ਦੇ ਵਿੱਚ, ਧੰਦੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ sp paramdip singh sandhu. ਉਸ ਵੇਲੇ ਦੇ ਡਿਊਟੀ ਤੇ ਤੈਨਾਤ sp paramdip singh sandhu, ਜਿਨ੍ਹਾਂ ਤੇ ਮਿਲੀ ਭੁਗਤ ਦੇ ਦੋਸ਼ ਉਦੋਂ ਲੱਗਦੇ ਨੇ। ਡੀਐਸਪੀ ਦਵਿੰਦਰ ਗਰਚਾ ਵੀ ਇਸ ਵਿੱਚ ਸ਼ਾਮਲ ਸਨ ਉਹਨਾਂ ਅਫਸਰਾਂ ਦੇ ਵਿੱਚ ਜਿਹੜੇ ਕਿ ਦਾਗੀ ਸੀ। sho Amarjit Singh ਵੀ ਦੋਸ਼ੀ ਕਰਾਰ ਦਿੱਤੇ ਗਏ ਤੇ SHO Raman Kumar. ਐਕਸਟੋਰਸ਼ਨ ਮੰਗੀ ਜਾਂਦੀ ਹੈ, ਇਹਨਾਂ ਨੇ ਪੈਸਿਆਂ ਦੀ ਮੰਗ ਵੀ ਕੀਤੀ, ਇਸ ਤਰ੍ਹਾਂ ਦੀਆਂ ਧਾਰਾਵਾਂ ਨੂੰ ਲੈ ਕੇ ਮੁਕੱਦਮਾ ਦਰਜ ਹੋਇਆ। ਆਖਰਕਾਰ ਸੀਬੀਆਈ ਦੀ ਅਦਾਲਤ ਦੇ ਵਿੱਚ ਇਸ ਕੇਸ ਦਾ ਹੁਣ ਨਿਤਾਰਾ ਹੋਇਆ ਤੇ ਇਹਨਾਂ ਚਾਰ ਪੁਲਿਸ ਦੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਚਾਰ ਅਪ੍ਰੈਲ ਨੂੰ ਇਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਜਾਏਗੀ ਮੋਹਾਲੀ ਦੀ ਸੀਬੀਆਈ ਅਦਾਲਤ ਵੱਲੋਂ। ਬਰਜਿੰਦਰ ਸਿੰਘ ਮੱਖਣ ਬਰਾੜ ਕੇਸ ਵਿੱਚੋਂ ਬਰੀ ਕਰ ਦਿੱਤੇ ਗਏ ਨੇ, ਜਿਹੜੇ ਕਿ ਤੋਤਾ ਸਿੰਘ ਸਾਬਕਾ ਮੰਤਰੀ ਨੇ ਰਹਿ ਚੁੱਕੇ ਨੇ, ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਪੁੱਤਰ ਨੂੰ ਇਸ ਕੇਸ ਵਿੱਚੋਂ ਬਰੀ ਕੀਤਾ ਗਿਆ। ਹਾਲਾਂਕਿ ਸਵਾਲ ਵੱਡੇ ਖੜੇ ਹੋਏ ਸਨ, ਪਰ ਸੀਬੀਆਈ ਦੇ ਅਦਾਲਤ ਨੇ ਉਹਨਾਂ ਨੂੰ ਤਾਂ ਬਰੀ ਕਰ ਦਿੱਤਾ, ਪਰ ਚਾਰ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕਾਨੂੰਨ ਦੇ ਸ਼ਿਕੰਜੇ ਵਿੱਚ ਕਸੇ ਗਏ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀਆਂ ਦੋ ਔਰਤਾਂ, ਦੋ ਬੀਬੀਆਂ ਦੀ ਗੱਲ ਆਉਂਦੀ ਹੈ, ਮਨਜੀਤ ਕੌਰ ਤੇ ਮਨਪ੍ਰੀਤ ਕੌਰ, ਉਹਨਾਂ ਵਿੱਚੋਂ ਮਨਜੀਤ ਕੌਰ ਜਿਹੜੀ ਇਸ ਕੇਸ ਦੇ ਵਿੱਚ ਮੁਲਜ਼ਮ ਵੀ ਸੀ ਸੈਕਸ ਸਕੈਂਡਲ ਦੇ ਵਿੱਚ, ਤੇ ਨਾਲ ਹੀ ਉਹ ਗਵਾਹ ਵੀ ਸੀ ਇਸ ਕੇਸ ਦੀ, ਤੇ ਉਸ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਤਲ ਵੀ ਹੋ ਜਾਂਦਾ ਜੀਰਾ ਦੇ ਵਿੱਚ। ਹੁਣ ਕੀ ਇਹ ਗਵਾਹ ਸੀ ਇਸ ਕੇਸ ਦੀ, ਗਵਾਹੀ ਨਾ ਦੇ ਦੇਵੇ ਕਿਸੇ ਦੇ ਖਿਲਾਫ, ਇਸ ਕਰਕੇ ਇਸ ਦਾ ਕਤਲ ਕੀਤਾ ਗਿਆ। ਹਾਲਾਂਕਿ ਇਸ ਦੀਆਂ ਗੁੰਝਲਦਾਰ ਜਿਹੜੀਆਂ ਪਰਤਾਂ ਨੇ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਖੁੱਲਣ। ਵੱਡੇ ਕਾਰੋਬਾਰੀਆਂ ਤੇ ਪੁਲਿਸ ਅਧਿਕਾਰੀਆਂ ਦੀ ਮਿਲੀ ਭੁਗਤ ਸੀ ਇਸ ਮਾਮਲੇ ਦੇ ਵਿੱਚ, ਇਸੇ ਕਰਕੇ ਹੀ ਪੁਲਿਸ ਅਧਿਕਾਰੀ ਟੰਗੇ ਗਏ ਨੇ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ। ਇਸ ਕੇਸ ਦੇ ਵਿੱਚ ਵਕੀਲ anmol narang ਨੇ ਜਿਹੜੇ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਵੀ ਸਾਂਝੀ ਕੀਤੀ ਹੈ ਕਿ ਇਸ ਵਿੱਚ ਜਿਹੜੇ ਇਹ ਚਾਰ ਪੁਲਿਸ ਅਧਿਕਾਰੀ ਨੇ, S P Paramdeep Singh Sandhu, D S P Davinder Garcha, S H O Amarjit Singh ਤੇ sho Raman Kumar, ਇਹ ਉਸ ਵੇਲੇ ਦੇ ਅਫਸਰ ਸਨ ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ।
ਹਾਲਾਂਕਿ ਇਸ ਕੇਸ ਦੇ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਪਰਤਾਂ ਖੁੱਲ੍ਹ ਸਕਦੀਆਂ ਨੇ ਔਰ ਖੁੱਲ੍ਹੀਆਂ ਵੀ ਨੇ। ਸਮੇਂ-ਸਮੇਂ ਤੇ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਕੈਂਡਲ ਸਾਹਮਣੇ ਆਉਂਦਾ ਹੈ ਤਾਂ ਇਸ ਕੇਸ ਨਾਲ ਜੋੜ ਕੇ ਵੇਖਿਆ ਜਾਂਦਾ ਹੈ ਕਿ ਇਸ ਉਦੋਂ ਵੀ ਦੋ ਹਜ਼ਾਰ ਸੱਤ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਔਰ ਦੇਹ ਵਪਾਰ ਦਾ ਧੰਦਾ ਕਰਨ ਵਾਲੇ ਦੇ ਜਿਹੜੇ ਨੇ ਉਹ ਕਾਨੂੰਨ ਦੇ ਸ਼ਿਕੰਜੇ ਵਿੱਚ ਕਦੇ ਤੇ ਨਾਲ ਦੇ ਨਾਲ ਆ ਜਾਂਦੇ ਨੇ, ਕਈ ਵਾਰੀ ਬਹੁਤ ਸਮਾਂ ਲੱਗ ਜਾਂਦਾ। ਇਸ ਕੇਸ ਵਿੱਚ ਵੀ ਅਠਾਰਾਂ ਸਾਲ ਲੱਗ ਗਏ, ਇਹਨਾਂ ਅਫਸਰਾਂ ਨੂੰ ਦੋਸ਼ੀ ਕਰਾਰ ਹੁਣ ਆਖਰਕਾਰ ਦੇ ਦਿੱਤਾ ਗਿਆ। ਹਾਲਾਂਕਿ ਲੰਮੀਆਂ ਸੇਵਾਵਾਂ ਇਹਨਾਂ ਨੇ ਪੁਲਿਸ ਦੇ ਵਿੱਚ ਰਹਿੰਦਿਆਂ ਉਸ ਵੇਲੇ ਵੀ ਨਿਭਾ ਲਈਆਂ। ਹਾਲਾਂਕਿ ਜਦੋਂ ਇਸ ਤਰ੍ਹਾਂ ਦਾ ਮਾਮਲਾ ਆਉਂਦਾ ਹੈ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇੱਕ ਦੇਹ ਵਪਾਰ ਧੰਦੇ ਦੀ ਜਿਹੜੀ ਗੱਲ ਸਾਹਮਣੇ ਆਈ ਸੀ, ਕੇਸ ਸਾਹਮਣੇ ਆਇਆ ਸੀ ਤੇ ਦੋ ਏਐਸਆਈ ਨਾਲ ਦੇ ਨਾਲ ਸਸਪੈਂਡ ਕਰ ਦਿੱਤੇ ਗਏ। ਉਸ ਵਕਤ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੀ aam aadmi party ਨੇ ਸਵਾਲ ਚੁੱਕੇ ਸਨ ਕਾਂਗਰਸ ਸਰਕਾਰ ਦੇ ਉੱਤੇ ਕਿ ਏਐਸਆਈ ਸਸਪੈਂਡ ਕਰ ਦੇਣੇ ਤੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਜਾਂ ਘੱਟਾ ਪਾਉਣ ਦੇ ਬਰਾਬਰ ਹੈ ਔਰ ਜਿਹੜੇ ਮੌਕੇ ਦੇ ਐਸਐਸਪੀ ਹੁੰਦੇ ਨੇ ਅਜਿਹੇ ਮਾਮਲਿਆਂ ਵਿੱਚ ਕਾਰਵਾਈ ਨਹੀਂ ਕਰਦੇ। ਉਦੋਂ ਇਹ ਵੀ ਕਿਹਾ ਗਿਆ ਸੀ ਹਰਪਾਲ ਸਿੰਘ ਚੀਮਾ ਦੇ ਵੱਲੋਂ, ਖਬਰਾਂ ਦੱਸਦੀਆਂ ਨੇ ਉਸ ਵੇਲੇ ਜਿਹੜੀਆਂ ਛਪੀਆਂ ਅਖਬਾਰਾਂ ਦੀਆਂ ਸੁਰਖੀਆਂ, ਵੈਬਸਾਈਟ ਦੇ ਉੱਤੇ ਛਪੀਆਂ ਖਬਰਾਂ, ਉਦੋਂ ਕਿਹਾ ਜਾਂਦਾ ਸੀ aam aadmi party ਦੇ ਵੱਲੋਂ ਵਿਰੋਧੀ ਧਿਰ ਦੇ ਵਿੱਚ ਰਹਿੰਦਿਆਂ ਕਿ ਐਸਐਸਪੀ ਕਿਸੇ ਜ਼ਿਲ੍ਹੇ ਦਾ ਨਹੀਂ ਬਲਕਿ ਐਸਐਸਪੀ ਕਾਂਗਰਸ ਪਾਰਟੀ ਦਾ, ਸਰਕਾਰ ਦਾ ਨਹੀਂ ਕਾਂਗਰਸ ਪਾਰਟੀ ਦਾ। ਅਜਿਹੇ ਮਾਮਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਦੋਸ਼ ਲਾਏ ਜਾਂਦੇ ਨੇ ਵਿਰੋਧੀਆਂ ਵੱਲੋਂ। ਤੇ ਅੱਜ ਜਦੋਂ aam aadmi party ਸੱਤਾ ਵਿੱਚ ਬੈਠੀ ਹੈ ਤਾਂ ਕਈ ਕੇਸ ਜਦੋਂ ਸਾਹਮਣੇ ਆਉਂਦੇ ਨੇ ਤੇ ਉਦੋਂ ਅੱਜ ਦੇ ਜਿਹੜੇ ਵਿਰੋਧੀ ਨੇ, ਚਾਹੇ ਉਹ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਭਾਜਪਾ, ਤੇ ਉਹ aam aadmi party ਨੂੰ ਵੀ ਅਜਿਹੀ ਤਰਜ਼ ਦੇ ਉੱਤੇ ਘੇਰ ਲੈਂਦੀ ਹੈ। ਕੋਈ ਵੀ ਕੇਸ ਇਸ ਤਰ੍ਹਾਂ ਦਾ ਖੜਾ ਹੁੰਦਾ ਜਿਸ ਨਾਲ ਪੰਜਾਬ ਪੁਲਿਸ ਦੇ ਉੱਤੇ ਜਾਂ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਹੁੰਦੇ ਹੋਣ। ਹਾਲਾਂਕਿ ਇਸ ਅਠਾਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਹੁਣ CBI ਅਦਾਲਤ ਨੇ ਜਿਹੜਾ ਨਿਪਟਾਰਾ ਕੀਤਾ। ਇਸ ਤਰ੍ਹਾਂ ਦੇ ਹੋਰ ਕਈ ਕੇਸ ਨੇ ਜਿਸ ਦੇ ਵਿੱਚ ਪੁਲਿਸ ਨੂੰ ਸਜ਼ਾਵਾਂ ਮਿਲਦੀਆਂ ਨੇ ਆਏ ਦਿਨ, ਉਹ ਖਾਸ ਕਰਕੇ ਕੇਸ ਅਜਿਹੇ ਮਾਮਲਿਆਂ ਨਾਲ ਨਹੀਂ ਬਲਕਿ ਕਤਲੋ ਗਾਰਤ ਨਾਲ ਜੁੜੇ ਹੋਏ ਨੇ, ਜਿਸ ਦੇ ਵਿੱਚ ਬੇਕਸੂਰ ਨੌਜਵਾਨ ਮੁੰਡੇ ਕੁੜੀਆਂ ਨੂੰ ਘਰਾਂ ਤੋਂ ਚੱਕਿਆ ਗਿਆ, ਉਹਨਾਂ ਨੂੰ ਮਾਰਿਆ ਗਿਆ ਔਰ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਵੀ ਪੁਲਿਸ ਵਾਲੇ ਜਿਹੜੇ ਆ ਦੋਸ਼ੀ ਸਮੇਂ-ਸਮੇਂ ਤੇ ਪਾਏ ਜਾਂਦੇ ਨੇ ਤੇ CBI ਦੀ ਵਿਸ਼ੇਸ਼ ਅਦਾਲਤਾਂ ਵੱਲੋਂ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਨੇ ਔਰ ਉਹਨਾਂ ਨੂੰ ਦੋਸ਼ੀ ਵੀ ਕਰਾਰ ਦਿੱਤਾ ਜਾਂਦਾ ਹੈ। ਪਰ ਇਹ ਮਾਮਲਾ ਅਲੱਗ ਹੈ, ਇਹ ਦੋ ਹਜ਼ਾਰ ਸੱਤ ਦਾ ਮਾਮਲਾ ਹੈ ਔਰ ਦੋ ਹਜ਼ਾਰ ਸੱਤ ਦੇ ਵਿੱਚ ਸਾਰੇ ਜਾਣਦੇ ਨੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਉਸ ਵਕਤ ਇਹ ਜਿਹੜਾ ਸੱਤ ਦੇ ਵਿੱਚ ਮਾਮਲਾ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਅਦਾਲਤੀ ਪ੍ਰਕਿਰਿਆਵਾਂ ਦੇ ਵਿੱਚੋਂ ਹੁੰਦਾ ਹੋਇਆ ਪੰਜਾਬ ਸਰਕਾਰ ਦੀ ਜਿਹੜੀਆਂ ਸਿੱਟਾਂ ਦੇ ਵਿੱਚੋਂ ਗੁਜ਼ਰਦਾ ਹੋਇਆ ਇੱਥੋਂ ਤੱਕ ਪੁੱਜਿਆ ਕਿ ਅੱਜ ਆਖਰਕਾਰ ਉਹ ਦਿਨ ਆਇਆ ਕਿ ਚਾਰ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਹੈ ਚਾਰ ਅਪ੍ਰੈਲ ਨੂੰ। ਦੇਖਦੇ ਹਾਂ ਚਾਰ ਅਪ੍ਰੈਲ ਨੂੰ ਇਹਨਾਂ ਦੋਸ਼ੀ ਪੁਲਿਸ ਅਫਸਰਾਂ ਨੂੰ ਕੀ ਸਜ਼ਾ ਮਿਲਦੀ ਹੈ। ਇਸ ਕੇਸ ਦੇ ਬਾਬਤ ਜੋ ਵੀ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।